ਨੂੰਹ ਹੀ ਨਿਕਲੀ ਬਜ਼ੁਰਗ ਸੱਸ ਦੀ ਕਾਤਲ, ਭਤੀਜੇ ਨਾਲ ਮਿਲ ਦਿੱਤਾ ਵਾਰਦਾਤ ਨੂੰ ਅੰਜਾਮ। ਪੁਲਿਸ ਨੇ ਕਤਲ ਮਾਮਲੇ 'ਚ ਕੀਤੇ ਵੱਡੇ ਖੁਲਾਸੇ। ਜੀ ਹਾਂ, ਬੀਤੇ ਦਿਨੀ ਮੋਗਾ ਦੇ ਪਿੰਡ ਖੋਸਾ ਰਣਧੀਰ 'ਚ ਦਿਨ ਦਿਹਾੜੇ ਬਜ਼ੁਰਗ ਮਹਿਲਾ ਨੂੰ ਬੇਰਹਿਮੀ ਨਾਲ ਮੌਤ ਦੇ ਘਾਟ ਉਤਾਰਿਆ ਗਿਆ ਸੀ, ਜਿਸ ਤੋਂ ਬਾਅਦ ਪੂਰੇ ਪਿੰਡ 'ਚ ਸਨਸਨੀ ਫੈਲ ਗਈ ਸੀ। ਹਰ ਕੋਈ ਇਹੋ ਸੋਚ ਰਿਹਾ ਸੀ ਕਿ ਆਖਿਰ ਕੌਣ ਹੈ ਜਿਸ ਦਰਿੰਦੇ ਦੇ ਵੱਲੋਂ ਇਸ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਆਖਿਰ ਕੌਣ ਇਸ ਬਜ਼ੁਰਗ ਦਾ ਦੁਸ਼ਮਣ ਹੋ ਸਕਦਾ ਹੈ। ਪਰ ਹੁਣ ਇਸ ਮਾਮਲੇ ਨੂੰ ਪੁਲਿਸ ਦੇ ਵੱਲੋਂ ਸੁਲਝਾਉਣ ਦਾ ਦਾਅਵਾ ਕੀਤਾ ਗਿਆ ਹੈ ਅਤੇ ਕਈ ਵੱਡੇ ਤੇ ਹੈਰਾਨ ਕਰਦੇ ਖੁਲਾਸੇ ਕੀਤੇ ਗਏ ਨੇ। ਜੀ ਹਾਂ, ਪੁਲਿਸ ਮੁਤਾਬਕ ਮ੍ਰਿਤਕਾ ਬਜ਼ੁਰਗ ਮਹਿੰਦਰ ਕੌਰ ਨੂੰ ਉਸ ਦੀ ਹੀ ਨੂੰਹ ਅਤੇ ਉਸ ਦੇ ਭਤੀਜੇ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਮੌਤ ਦੇ ਘਾਟ ਉਤਾਰਿਆ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਮਨਜੀਤ ਕੌਰ ਅਤੇ ਮਹਿੰਦਰ ਕੌਰ ਦੇ ਭਤੀਜੇ ਸਤਨਾਮ ਸਿੰਘ ਵਿਚਾਲੇ ਨਾਜਾਇਜ਼ ਸੰਬੰਧ ਚੱਲਦੇ ਆ ਰਹੇ ਸੀ ਅਤੇ ਇਹਨਾਂ ਨਾਜਾਇਜ਼ ਸੰਬੰਧਾਂ ਦਾ ਪਤਾ ਬਜ਼ੁਰਗ ਮਹਿਲਾ ਮਹਿੰਦਰ ਕੌਰ ਨੂੰ ਲੱਗ ਗਿਆ। ਜਾਣਕਾਰੀ ਮੁਤਾਬਕ ਪੁਲਿਸ ਦੀ ਗ੍ਰਿਫਤ 'ਚ ਖੜੇ ਇਹ ਦੋਵੇਂ ਮਹਿੰਦਰ ਕੌਰ ਨੂੰ ਆਪਣੇ ਪਿਆਰ 'ਚ ਰੋੜਾ ਸਮਝਦੇ ਸਨ ਅਤੇ ਦੋਵੇਂ ਮਹਿੰਦਰ ਕੌਰ ਨੂੰ ਆਪਣੇ ਰਸਤੇ 'ਚੋਂ ਹਮੇਸ਼ਾ ਦੇ ਲਈ ਹਟਾਉਣਾ ਚਾਹੁੰਦੇ ਸੀ। ਇਸੇ ਦੇ ਚਲਦਿਆਂ ਹੀ ਦੋਵਾਂ ਨੇ ਮਿਲ ਕੇ ਪਲਾਨ ਤਿਆਰ ਕੀਤਾ। ਦਿਨ ਦਿਹਾੜੇ ਤੇਜ਼ਧਾਰ ਹਥਿਆਰਾਂ ਦੇ ਨਾਲ ਮਹਿੰਦਰ ਕੌਰ ਨੂੰ ਮੌਤ ਦੀ ਗਹਿਰੀ ਨੀਂਦ ਸੁਲਾ ਦਿੱਤਾ, ਉਸ ਦਾ ਕਤਲ ਕਰ ਦਿੱਤਾ। ਜੀ ਹਾਂ, ਦੱਸਿਆ ਇਹੋ ਜਾ ਰਿਹਾ ਹੈ। ਪੁਲਿਸ ਨੇ ਇਸ ਮਾਮਲੇ 'ਚ ਦੋਵੇਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ।
ਮਿਤੀ 5/8/24 ਨੂੰ ਦਰਸ਼ਨ ਸਿੰਘ ਵੱਲੋਂ ਸਾਡੇ ਕੋਲ ਇੱਕ ਸਟੇਟਮੈਂਟ ਲਿਖਾਈ ਗਈ ਹੈ, ਜਿਸ ਵਿੱਚ ਉਸਨੇ ਲਿਖਾਇਆ ਕਿ ਉਸ ਦੀ ਪਤਨੀ ਮਹਿੰਦਰ ਕੌਰ ਦਾ ਉਸ ਦੁਪਹਿਰੇ 12 ਵਜੇ ਕਿਸੇ ਵੱਲੋਂ ਮਰਡਰ ਕੀਤਾ ਗਿਆ। ਕਾਫੀ ਬੁਰੀ ਤਰ੍ਹਾਂ ਉਸ ਦੇ ਮੂੰਹ ਤੇ ਵਾਰ ਕਰਕੇ ਉਸ ਦਾ ਮਰਡਰ ਕਰ ਦਿੱਤਾ ਗਿਆ ਸੀ। ਜਿਸ ਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੇ ਵੱਲੋਂ FIR number 103 under section 103(1), 332A, 3/5 BNS ਦੇ ਅੱਗੇ ਤਹਿਤ ਅਸੀਂ FIR register ਕੀਤੀ ਹੈਗੀ ਹੈ। ਜਿਸ ਦੀ ਅੱਗੇ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਜੋ ਹੈਗੇ ਦੋ ਅਕਿਊਜ਼ਡ ਫੜੇ ਹੈਗੇ ਆ, ਸਤਨਾਮ ਸਿੰਘ ਅਤੇ ਮਨਪ੍ਰੀਤ ਕੌਰ। ਜੋ ਸਤਨਾਮ ਸਿੰਘ ਹੈਗਾ, ਇਹ ਮ੍ਰਿਤਕ ਦਾ ਭਤੀਜਾ ਹੈਗਾ ਤੇ ਜਿਹੜਾ ਮਨਪ੍ਰੀਤ ਕੌਰ ਹੈਗੀ ਹੈ, ਮ੍ਰਿਤਕ ਦੀ ਨੂੰਹ ਹੈਗੀ ਹੈ। ਇਸ ਵਿੱਚ ਮੇਨ ਦੱਸਣ ਵਾਲੀ ਗੱਲ ਇਹ ਹੈ ਕਿ ਜੋ ਮਨਪ੍ਰੀਤ ਕੌਰ ਹੈਗੀ ਹੈ ਤੇ ਸਤਨਾਮ, ਇਹਨਾਂ ਦੇ ਆਪਸ ਵਿੱਚ ਨਜਾਇਜ਼ ਸੰਬੰਧ ਸੀ ਤੇ ਜਿਹੜੀ ਮਹਿੰਦਰ ਕੌਰ ਹੈਗੀ ਹੈ, ਇਹਦੀ ਸੱਸ ਹੈਗੀ ਹੈ, ਇਹ ਇਹਨੂੰ ਰੋਕਦੀ ਸੀ ਤੇ ਇਸ ਦਾ ਜਿਹੜਾ ਬੇਟਾ ਹੈਗਾ ਉਹ ਦੁਬਈ ਸੀ ਤੇ ਇਹਨਾਂ ਦੀ ਆਪਸ ਵਿੱਚ ਕਾਫੀ ਅਣਬਣ ਰਹਿੰਦੀ ਸੀ। ਉਸ ਦੇ ਤਹਿਤ ਇਹਨਾਂ ਨੇ, ਸਤਨਾਮ ਸਿੰਘ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਰਿਸ਼ਤਿਆਂ ਦੇ ਕਤਲ ਦੀ ਸਾਹਮਣੇ ਆਈ ਇਸ ਖੌਫਨਾਕ ਵਾਰਦਾਤ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ। ਹਰ ਕੋਈ ਇਹਨਾਂ ਦੋਵੇਂ ਲਾਹਨਤੀਆਂ ਦੇ ਖਿਲਾਫ ਹੁਣ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ ਤਾਂ ਕਿ ਆਉਣ ਵਾਲੇ ਸਮੇਂ 'ਚ ਅਜਿਹੀਆਂ ਘਟਨਾਵਾਂ ਤੇ ਠੱਲ ਪਾਈ ਜਾ ਸਕੇ।
ਇੱਥੇ ਦੱਸ ਦਈਏ ਕਿ ਨਜਾਇਜ਼ ਸੰਬੰਧਾਂ ਦੇ ਚੱਲਦਿਆਂ ਕਤਲ ਦੀ ਇਹ ਕੋਈ ਪਹਿਲੀ ਵਾਰਦਾਤ ਨਹੀਂ, ਬਲਕਿ ਇਸ ਤੋਂ ਪਹਿਲਾਂ ਵੀ ਅਜਿਹੀਆਂ ਕਈ ਵਾਰਦਾਤਾਂ ਸਾਹਮਣੇ ਆ ਚੁੱਕੀਆਂ ਨੇ ਅਤੇ ਲਗਾਤਾਰ ਅਜਿਹੀਆਂ ਵਾਰਦਾਤਾਂ 'ਚ ਵਾਧਾ ਹੀ ਹੋ ਰਿਹਾ ਹੈ, ਜੋ ਵਾਕਈ ਇੱਕ ਚਿੰਤਾ ਦਾ ਵਿਸ਼ਾ ਹੈ ਤੇ ਸੋਚਣ ਦੇ ਲਈ ਮਜਬੂਰ ਕਰਦਾ ਹੈ ਕਿ ਆਖਿਰ ਅੱਜ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ। ਆਖਿਰ ਇਸ ਨੂੰ ਕੀ ਸਮਝੀਏ, ਇਹ ਤੁਸੀਂ ਹੀ ਦੱਸ ਦਿਓ। ਮੋਗਾ ਤੋਂ ਸਰਬਜੀਤ ਰੌਲੀ ਦੀ ਰਿਪੋਰਟ, PTC news.